ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸ਼ਾਮਾਂ ਦੇ ਸੱਤ ਵੱਜ ਚੁੱਕੇ ਨੇ ਤੇ ਮੇਰਾ ਅੱਜ ਮਤਲਬ ਬੀ ਪੀ ਮੇਰਾ ਬਹੁਤ ਜ਼ਿਆਦਾ ਡਾਊਨ ਹੁੰਦਾ, ਕਿਉਂਕਿ ਮੇਰਾ ਟਾਈਫਾਈਡ ਬੁਖਾਰ ਹੀ ਨਹੀਂ ਠੀਕ ਹੁੰਦਾ ਤੇ ਉਹਦਾ ਕਰਕੇ ਬੀ ਪੀ ਮੇਰਾ ਜਿਹੜਾ ਨਾ ਉਹ ਡਿੱਗਿਆ ਹੀ ਰਹਿੰਦਾ ਵਾ। ਤੇ ਸੱਤ ਵੱਜ ਗਏ ਆ ਤੇ ਸਾਰੇ ਅਜੇ ਨਹਾਉਣ ਧੋਣ ਲੱਗੇ, ਬੱਚੇ ਵੀ ਖੇਡਣ ਡਏ ਸੀ ਤੇ ਮੈਂ ਲੱਗੀ ਆ ਸਾਰਿਆਂ ਵਾਸਤੇ ਚਾਹ ਬਣਾਉਣ। ਤੇ ਅੱਜ ਬਣਾਉਣੀ ਆ ਜੀ ਫਲੀਆਂ ਦੀ ਸਬਜ਼ੀ। ਇਹ ਤੇ ਡੈਡੀ ਡਏ ਨੇ ਬੈਠੇ ਗੱਲਾਂ ਕਰਨ ਤੇ ਬੱਚੇ ਉੱਪਰ ਖੇਡਣ ਡਏ ਨੇ, ਤੇ ਮੈਂ ਸੋਚਿਆ ਚਲੋ ਉਹਨਾਂ ਨੂੰ ਨਾ ਮੈਂ ਉੱਪਰ ਦੀ ਲਾਈਟ ਜਗਾ ਕੇ ਦੇ ਆਉਂਦੀ ਹਾਂ, ਹਨੇਰਾ ਬੜਾ ਹੋ ਗਿਆ ਵਾ। ਤੇ ਉੱਪਰ ਮੈਂ ਬਾਲਣ ਦੇ ਲੱਕੜਾਂ ਲੁੱਕੜਾਂ ਵੀ ਰੱਖੀਆਂ ਵਾ। ਆ ਵੇਖੋ, ਇੱਥੇ ਬੈਠੇ ਰਹੇ ਸਾਰੇ, ਹਨੇਰਾ ਹੋਇਆ ਪਿਆ। ਨਾ ਪੁੱਤ, ਸੱਟ ਨਹੀਂ ਲਵਾਉਣੀ ਹੈ, ਇਹੋ ਜਿਹਾ ਕੰਮ ਨਹੀਂ। ਨਹੀਂ ਨਹੀਂ, ਪੁੱਠੇ ਕੰਮ ਨਾ, ਬਿਲਕੁਲ ਨਹੀਂ, ਇਹ ਕੰਮ ਬਿਲਕੁਲ ਨਹੀਂ ਕਰਨੇ। ਆ ਜਿਹੜਾ ਉੱਪਰ ਅਸੀਂ ਇੱਥੇ ਖੁਰਾ ਬਣਾਇਆ ਨਾ, ਥੋੜਾ ਰਾਤ ਦਾ ਕਰਕੇ ਵੀਡੀਓ ਨਹੀਂ ਚੰਗੀ ਬਣਦੀ। ਇਹਦੇ ਲਾਗੇ ਆ ਵੇਖੋ, ਲਾਈਟ ਦਾ ਪ੍ਰਬੰਧ ਵੀ ਕੀਤਾ ਵੀ ਰਾਤ ਕੋਠੇ ਤੇ ਸੋਣਾ ਸਾਣਾ ਹੋਵੇ ਗਰਮੀ ਗੁਰਮੀ 'ਚ। ਤੇ ਉਹ ਜਲ ਗਿਆ ਬਲਬ। ਆ ਸਾਰਾ ਲੱਕੜਾਂ ਵਾਲਾ ਨਾ ਪੁੱਤ ਆਇਓ, ਲੱਕੜਾਂ ਵਾਲੀ ਸਾਈਡ ਤੇ ਨਹੀਂ ਜੇ ਖੇਡਣਾ, ਚੰਗਾ? ਚਲੋ ਖੇਡੋ। ਤੇ ਹਨੇਰਾ ਹੀ ਆ। ਚਲੋ ਥੋੜਾ ਜਿਹਾ ਮੈਂ ਤੁਹਾਨੂੰ ਆਹ ਵੇਖੋ, ਹਨੇਰੇ ਦਾ ਟਾਈਮ ਆ ਸਾਰਾ, ਤੇ ਇੱਧਰ ਉੱਧਰੋਂ ਜਿੰਨਾ ਕੁ ਦਿਖਦਾ ਦਿਖਾ ਦਿੰਦੀ ਹਾਂ। ਹੋਰ ਜੀ ਸਭ ਚੜ੍ਹਦੀ ਕਲਾ, ਵਾਹਿਗੁਰੂ ਜੀ ਦੀ ਕਿਰਪਾ, ਸਭ ਠੀਕ ਹੈ ਜੀ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਮੇਰੇ ਦੇਸੀ ਵਿਦੇਸੀ ਬੈਠੇ ਭੈਣ ਭਰਾ ਸੁੱਖ ਮਾਣਨ, ਚੜ੍ਹਦੀ ਕਲਾ 'ਚ ਰਹਿਣ। ਮਿਲਦੇ ਹਾਂ ਨੈਕਸਟ ਵਲੋਗ ਵਿੱਚ, ਰੱਬ ਰਾਖਾ ਜੀ।